ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਅੱਛਾ ਮਾਸਟਰ ਜੀ, ਸਾਡੀਆਂ ਸਰਕਾਰਾਂ ਦਾ ਹੁਣ ਪਤਾ ਕਿਹੜਾ ਹਾਲ ਹੈ?
ਹਾਂਜੀ। ਹਾਂਜੀ।
ਇਹ ਇਨਾਮ ਦੇ ਹੱਕਦਾਰ ਹੈ ਤੇ ਇਨਾਮ ਦਵਾਇਆ ਜਾਵੇ ਇਹਨਾਂ ਨੂੰ, ਜਿਵੇਂ ਉਹ ਕਿਸ- ਸਿਆਣੇ ਕਿਸਾਨ ਤੋਂ।
ਹਾਂਜੀ। ਅੱਛਾ ਜੀ, ਕਿਵੇਂ ਜੀ?
ਉਹ ਉਹ ਮੰਗੂਗਾ। ਉਹ ਆਏ ਸੀਗਾ, ਕਹਿੰਦਾ ਨਾ ਕੋਈ ਕਿਸਾਨ ਸੀਗਾ ਬਹੁਤ ਸੁਲਝਿਆ ਵਾ ਤੇ ਆਪਦੇ ਖੇਤ 'ਚ ਖੇਤੀ ਕਰ ਰਿਹਾ, ਕੰਮ ਕਾਰ ਲੱਗਿਆ ਆਪਦਾ।
ਹੂੰ। ਅੱਛਾ ਜੀ। ਹਾਂਜੀ।
ਤੇ ਰਾਜਾ ਸ਼ਿਕਾਰ ਖੇਡਣ ਗਿਆ ਤੇ ਰਾਜੇ ਨੂੰ ਪਿਆਸ ਲੱਗੀ, ਭੁੱਖ ਲੱਗੀ ਤੇ ਰਾਜੇ ਨੇ ਕਿਸਾਨ ਵੇਖ ਲਿਆ ਫਿਰਦਾ।
ਹਾਂਜੀ। ਹਾਂ। ਅੱਛਾ ਜੀ।
ਰਾਜਾ ਕਿਸਾਨ ਕੋਲੇ ਆ ਗਿਆ ਲੈ ਕੇ ਘੋੜਾ।
ਹਾਂ।
ਉਹ ਕਹਿੰਦੇ ਭਗਤਾ ਕੁਛ ਖਾਣ ਨੂੰ ਹੈਗਾ?
ਹਾਂ।
ਹੁਣ ਕਿਸਾਨ ਤਾਂ ਪੂਰਾ ਸੁਲਝਿਆ ਵਾ ਸੀ ਵਿਚਾਰਾ। ਉਹ ਕਹਿੰਦਾ ਜੀ ਜਿਹੜੀ ਰੁੱਖੀ ਮਿੱਸੀ ਹੈਗੀ ਜ਼ਰੂਰ ਹਾਜ਼ਰ ਹੈ, ਆਓ ਮਹਾਰਾਜ।
ਹਾਂ, ਆ ਜਾਓ। ਹਾਂ।
ਉਹਨੇ ਪਹਿਲਾਂ ਤਾਂ ਘੜੇ ਵਾਲਾ ਪਾਣੀ ਠੰਡਾ ਰਾਜੇ ਨੂੰ ਪਿਆਇਆ, ਹੱਥ ਧਵਾਏ, ਬਿਠਾਇਆ ਤੇ ਰਾਜੇ ਨੂੰ ਉਹਨੇ ਮਿੱਸੀਆਂ ਰੋਟੀਆਂ ਬੇਸਣ ਵਾਲੀਆਂ ਖਵਾਈਆਂ, ਨਾਲ ਅਚਾਰ, ਗੰਢਾ, ਲੱਸੀ ਪਿਆਈ।
ਹਾਂ। ਅੱਛਾ ਜੀ। ਅੱਛਾ ਜੀ। ਹਾਂ। ਅੱਛਾ ਜੀ। ਹਾਂ ਹਾਂ। ਅੱਛਾ ਜੀ।
ਹੁਣ ਰਾਜੇ ਨੇ ਇਹ ਚੀਜ਼ਾਂ ਕਿਤੇ ਵੀ ਨਹੀਂ ਖਾਧੀਆਂ ਸੀ ਬਈ।
ਅੱਛਾ ਜੀ। ਹਾਂ।
ਰਾਜੇ ਨੇ ਇੰਨਾ ਖੁਸ਼ ਹੋਇਆ ਭੋਜਨ ਛਕ ਕੇ, ਇੰਨਾ ਬਾਗੋ ਬਾਗ, ਮੈਂ ਕਹਿੰਦਾ ਯਾਰ ਪੁੱਛਣ ਦੀ ਗੱਲ ਨਹੀਂ।
ਹਾਂ। ਅੱਛਾ ਜੀ।
ਰਾਜਾ ਕਹਿੰਦਾ ਵੀ ਕਿਸਾਨ ਨੂੰ, ਕਹਿੰਦਾ ਵੀ ਕੱਲ ਨੂੰ ਕਹਿੰਦਾ ਰਾਜਧਾਨੀ ਆ, ਮੇਰੇ ਦਰਬਾਰ 'ਚ ਪਹੁੰਚ ਤੇ ਮੈਂ ਇੰਨਾ ਕੁ ਖੁਸ਼ ਹਾਂ ਤੇਰੀ ਸੇਵਾ ਤੋਂ, ਮੈਂ ਤੈਨੂੰ ਇਨਾਮ ਦੇਣਾ ਚਾਹੁੰਦਾ, ਜੋ ਮੰਗੇਗਾ
ਹਾਂ। ਅੱਛਾ ਜੀ। ਹਾਂ। ਹਾਂ। ਠੀਕ ਹੈ ਜੀ।
ਉਹੀ ਮਿਲੂ ਤੈਨੂੰ, ਮੰਗ ਲਈ ਕੀ ਮੰਗਣਾ, ਜਾ ਹੋ ਜਾ ਸੌਖਾ।
ਅੱਛਾ ਜੀ। ਠੀਕ ਹੈ ਜੀ। ਹੂੰ।
ਉਹ ਕਹਿੰਦਾ ਸੱਤ ਬਚਨ ਮਹਾਰਾਜ।
ਹੂੰ।
ਹੁਣ ਕਿਸਾਨ ਵੀ ਖੁਸ਼ ਹੈ, ਕਿਸਾਨ ਨੂੰ ਨਹੀਂ ਪਤਾ ਵੀ ਅੱਗੇ ਸਰਕਾਰਾਂ ਭ੍ਰਿਸ਼ਟਾਚਾਰੀ ਬੈਠੀਆਂ।
ਹਾਂ।
ਹੁਣ ਕਿਸਾਨ ਖੁਸ਼ੀ ਖੁਸ਼ੀ ਦਰਬਾਰ ਪਹੁੰਚ ਗਿਆ।
ਹਾਂ। ਅੱਛਾ ਜੀ।
ਹੁਣ ਮੂਹਰੇ ਸੰਤਰੀ ਨੂੰ ਮਿਲਣਾ ਉਹਨੇ।
ਹਾਂ।
ਉਹਨੇ ਸੰਤਰੀ ਨੂੰ ਸਾਰਾ ਕਾਰਨ ਦੱਸਿਆ।
ਹਾਂ।
ਉਹ ਕਹਿੰਦਾ ਵੀ ਐਂ ਕਰਕੇ ਰਾਜਾ ਸਾਹਿਬ ਗਏ ਸੀ, ਉਹ ਮੇਰੇ ਤੋਂ ਖੁਸ਼ ਹੈ, ਉਹ ਮੈਨੂੰ ਇਨਾਮ ਦੇਣ ਲਈ ਸੱਦਿਆ ਉਹਨਾਂ ਨੇ ਤੇ ਵੀ ਤੂੰ ਮੈਨੂੰ ਮਿਲਾ।
ਹਾਂ। ਹਾਂ। ਅੱਛਾ। ਅੱਛਾ ਜੀ।
ਉਹ ਕਹਿੰਦਾ ਵੀ ਖੜੋ, ਰੁਕੋ, ਮੈਂ ਅਫਸਰ ਨੂੰ ਮਿਲ ਕੇ ਆਉਣਾ।
ਹਾਂ। ਹਾਂ। ਹਾਂ।
ਉਹਨੇ ਜਿਹੜਾ ਮੂਹਰੇ ਅਫਸਰ ਰੱਖਿਆ ਸੀ ਉਹਦੇ ਨਾਲ ਗੱਲ ਕਰੀ।
ਹਾਂ।
ਕਹਿੰਦੇ ਵੀ ਐਂ ਕਰਕੇ ਐਂ ਆਇਆ, ਉਹ ਐਂ ਇਨਾਮ ਮਿਲਣਾ ਉਹਨੂੰ, ਰਾਜੇ ਨੇ ਇਨਾਮ ਦੇਣਾ।
ਹਾਂ। ਅੱਛਾ ਜੀ।
ਤੇ ਆ ਗਿਆ।
ਹਾਂ।
ਉਹ ਕਹਿੰਦਾ ਹਾਂ ਵੀ, ਕਹਿੰਦਾ ਕਿਸਾਨ ਨੂੰ ਕਹਿੰਦਾ ਵੀ ਇਨਾਮ 'ਚ ਮੈਨੂੰ ਕੀ ਦੇਂਗਾ ਤੂੰ? ਜਦੋਂ ਰਾਜੇ ਨੇ ਇਨਾਮ ਦਿੱਤਾ, ਉਹ ਕਹਿੰਦਾ ਅੱਧੋ ਅੱਧ ਕਰ ਲਾਂਗੇ।
ਅੱਛਾ ਜੀ। ਹਾਂ।
ਪੂਰਾ ਖੁਸ਼ ਸੰਤਰੀ, ਯਾਰ ਅੱਧੋ ਅੱਧ ਨਜ਼ਾਰਾ ਹੈ।
ਹਾਂ। ਅੱਧ ਨਜ਼ਾਰਾ ਹੈ, ਹਾਂ।
ਉਹ ਕਹਿੰਦਾ ਲੰਘ ਜਾ।
ਹੂੰ।
ਹੁਣ ਮੂਹਰੇ ਅਫਸਰ ਵੀ ਉਹ ਵੀ ਉਹੇ ਜਿਹਾ।
ਹਾਂ।
ਅਫਸਰ ਕਹਿੰਦਾ ਹਾਂ ਬਈ ਮਿਲਾਉਣਾ ਤਾਂ ਮੈਂ ਆ ਰਾਜੇ ਨੂੰ, ਮੈਨੂੰ ਕੀ ਦੇਂਗਾ?
ਹਾਂ ਹਾਂ।
ਉਹ ਕਹਿੰਦਾ ਵੀ ਚੌਥਾ ਹਿੱਸਾ ਤੂੰ ਲੈ ਲਈ।
ਅੱਛਾ। ਹਾਂ।
ਹੁਣ ਰਹਿ ਗਿਆ ਵਿਚਾਰੇ ਕੋਲੇ ਚੌਥਾ।
ਹਾਂ।
ਤੇ ਹੁਣ ਗਾਂਹ ਉਹਨੇ ਖਜ਼ਾਨਚੀ ਆ ਗਿਆ।
ਹਾਂ।
ਉਹਨੇ ਖਜ਼ਾਨਚੀ ਦੇ ਕੰਨ 'ਚ ਫੂਕ ਮਾਰਤੀ ਵੀ ਚੌਥਾ ਹਿੱਸਾ ਮੈਂ ਲੈ ਲਿਆ, ਤੂੰ ਵੀ ਮੰਗ ਲਾ, ਦੇ ਦੂ, ਇਹਨੂੰ ਤਾਂ ਫ੍ਰੀ ਦਾ ਹੀ ਮਿਲਣਾ ਅੱਜ।
ਹਾਂ ਹਾਂ। ਅੱਛਾ ਜੀ।
ਤੇ ਉਹ ਭਰਾਵਾ ਜਦੋਂ ਖਜ਼ਾਨਚੀ ਕਹਿੰਦਾ ਵੀ ਸਾਈਨ ਤਾਂ ਮੈਂ ਕਰਨੇ ਆ, ਰਾਜੇ ਨੇ ਤਾਂ ਆਰਡਰ ਕਰਨਾ, ਦੇਣੇ ਤਾਂ ਮੈਂ ਆ ਖਜ਼ਾਨੇ ਚੋਂ, ਮੈਨੂੰ ਕੀ ਦੇਗਾ?
ਹਾਂ। ਹਾਂ, ਖਜ਼ਾਨੇ 'ਚ ਤਾਂ ਇੱਧਰੋਂ ਆਇਆ। ਹਾਂ।
ਉਹ ਕਹਿੰਦਾ ਚੌਥਾ ਹਿੱਸਾ ਤੇਰਾ।
ਹਾਂ। ਹਾਂ, ਇੱਕ ਹਿੱਸਾ ਤੂੰ ਵੀ ਲੈ ਲਈ।
ਠੀਕ ਹੈ, ਪੂਰੇ ਖੁਸ਼ ਸਾਰੇ।
ਹਾਂ।
ਹੁਣ ਉਹਨੇ ਤਾਂ ਵਿਚਾਰੇ ਨੇ ਸਾਰਾ ਹੀ ਵੰਡਤਾ, ਅੱਧ ਤਾਂ ਉਹਨੇ ਲੈ ਲਿਆ ਤੇ ਦੋ ਹਿੱਸੇ ਇਹਨਾਂ ਨੇ ਲੈ ਲਏ।
ਹਾਂਜੀ। ਇਹਨਾਂ ਨੇ ਲੈ ਲਏ, ਹਾਂ।
ਹੁਣ ਜਾ ਵੜਿਆ ਰਾਜੇ ਕੋਲੇ, ਰਾਜਾ ਪੂਰਾ ਖੁਸ਼ ਹੋਇਆ।
ਹਾਂਜੀ।
ਰਾਜੇ ਨੇ ਚਾਹ ਪਾਣੀ ਪਿਆਇਆ, ਕਿਸਾਨ ਨੂੰ ਕਹਿੰਦਾ ਵੀ ਮੰਗ, ਕੀ ਮੰਗਦਾ?
ਅੱਛਾ ਜੀ। ਹੂੰ। ਹੂੰ।
ਕਿਸਾਨ ਨੇ ਸੋਚਿਆ ਵੀ ਆਪਾਂ ਨੂੰ ਤਾਂ ਬਚਣਾ ਹੀ ਕੁਛ ਨਹੀਂ ਗੇਟੋਂ ਬਾਹਰ ਜਾ ਕੇ, ਵੀ ਹੁਣ ਯਾਰ ਮੰਗ ਉਹੀ ਜਿਹੀ ਕੋਈ ਮੰਗ।
ਹਾਂ ਹਾਂ। ਹਾਂ।
ਉਹ ਕਹਿੰਦਾ ਜੀ ਬਸ ਕਿਰਪਾ ਕਰਕੇ ਨਾ ਮੇਰੇ ਵੀ ਸੌ ਛਿੱਤਰ ਮਾਰੇ ਜਾਣ।
ਅੱਛਾ ਜੀ।
ਉਹ ਕਹਿੰਦਾ ਯਾਰ ਉਹ ਕਿਹੜੀ ਮੰਗ ਆ ਤੇਰੀ, ਤੂੰ ਕੋਈ ਗਲਤੀ ਕਰੀ ਹੈ ਯਾਰ?
ਹਾਂ।
ਉਹ ਕਹਿੰਦਾ ਜੀ ਮੇਰੀ ਮੰਗ ਬਿਲਕੁਲ ਜਾਇਜ਼ ਹੈ, ਇਹਨੂੰ ਪੂਰਾ ਕੀਤਾ ਜਾਵੇ ਕਿਰਪਾ ਕਰਕੇ, ਮੈਂ ਫੇਰ ਖੁਸ਼ ਹਾਂ।
ਜੈ ਜੈ। ਹੂੰ। ਅੱਛਾ ਜੀ।
ਵੀ ਤੁਸੀਂ ਮੈਨੂੰ ਕਿਹਾ ਸੀ ਨਾ ਵੀ ਤੇਰੇ ਮੁਤਾਬਕ ਜੋ ਤੂੰ ਮੰਗੇਗਾ, ਮੈਂ ਮੰਗ ਲਿਆ, ਮੈਨੂੰ ਦਿਓ।
ਹਾਂ। ਦਿਓ। ਹਾਂ।
ਉਹ ਰਾਜਾ ਫਸ ਗਿਆ। ਰਾਜੇ ਨੇ ਆਖਿਆ ਯਾਰ ਬਹੁਤ ਮਾੜੀ ਗੱਲ ਹੈ ਯਾਰ, ਪਤੰਦਰ ਨੇ ਮੰਗਿਆ ਵੀ ਹੈ ਯਾਰ, ਚੱਲ ਦੇ ਦੇ, ਹੁਣ ਵਾਅਦਾ ਤਾਂ ਪੁਗਾਉਣਾ ਪੈਣਾ।
ਹਾਂ। ਹਾਂ। ਮੰਗਿਆ। ਹਾਂ।
ਉਹਨੇ ਸੱਦਿਆ ਖਜ਼ਾਨਚੀ, ਕਹਿੰਦਾ ਕਰਾਓ ਸਾਈਨ, ਇਹਦੀ ਮੰਗ ਪੂਰੀ ਕਰੋ।
ਹਾਂ। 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 ਅੱਛਾ ਜੀ।
ਤੇ ਉਹਨਾਂ ਨੇ ਭਾਈ ਸਾਈਨ ਕਰਾ ਲਿਆ ਕਿ ਖਜ਼ਾਨਚੀ ਨੇ।
ਹੂੰ।
ਹੁਣ ਲੱਤਾਂ ਖਜ਼ਾਨਚੀ ਦੀਆਂ ਕੰਬਣ ਜਦੋਂ ਸਾਈਨ ਕਰਾਈ, ਉਹਨੇ ਕਹਿੰਦਾ ਛਿੱਤਰ ਮੰਗੀ ਕਿਹੜਾ ਸਾਲਾ ਆਪਾਂ ਨੂੰ ਵੀ ਦਿਓ ਹੈ।
ਹਾਂ। ਹਾਂ। ਹਾਂਜੀ।
ਪਰ ਉਹਨੇ ਕਿਹਾ ਆਪਣੀ ਕਿਹੜੇ ਨੇ ਗੱਲ ਕਰਨੀ ਹੈ।
ਹਾਂ।
ਤੇ ਉਧਰੋਂ ਹੁਣ ਛਿੱਤਰ ਮਾਰਨ ਵਾਲਾ ਵੀ ਸੱਦ ਲਿਆ।
ਹਾਂ।
ਜੋ ਆ ਗਿਆ ਉਹ ਕਹਿੰਦਾ ਜੀ ਰੁਕੋ, ਸੰਤਰੀ ਨੂੰ ਬੁਲਾਓ।
ਅੱਛਾ।
ਉਹ ਕਹਿੰਦਾ ਕਿਵੇਂ? ਕਹਿੰਦਾ ਅੱਧ ਉਹਨੇ ਮੰਗਿਆ ਸੀਗਾ ਜੀ ਮੇਰੇ ਤੋਂ, ਜਿਹੜਾ ਕੋਈ ਤੁਸੀਂ ਦਿਓਗੇ ਵੀ ਅੱਧ ਦੇਈ, ਵੀ ਪੰਜਾਹ ਛਿੱਤਰ ਦਾ ਪਹਿਲਾਂ ਉਹਦੇ ਮਾਰੋ।
ਹਾਂ। ਹਾਂ। ਅੱਛਾ ਜੀ।
ਉਹਨਾਂ ਨੇ ਧਰੇ ਠਹਿ ਠਹਿ ਪੰਜਾਹ ਉਹਦੇ ਪਈਆਂ।
ਹਾਂ।
ਅਫਸਰ ਦੀਆਂ ਪਹਿਲਾਂ ਲੱਤਾਂ ਛੱਡ ਗਈਆਂ, ਕੰਮ ਵੀ ਮੇਰੇ ਵੀ ਮਰਾਊ ਇਹਦਾ ਸਾਲਾ। ਉਹ ਕਹਿੰਦਾ ਜੀ ਹੁਣ ਉਹਨੂੰ ਸੱਦੋ ਜਿਹੜਾ ਤੁਹਾਡਾ ਅਫਸਰ ਹੈ।
ਪੱਚੀ ਇੱਧਰ ਹੋਣੇ।
ਉਹ ਕਹਿੰਦਾ ਕਿਵੇਂ?
ਹੂੰ।
ਕਹਿੰਦਾ ਚੌਥਾ ਹਿੱਸਾ ਉਹਨੇ ਵੀ ਲੈਣ ਦਾ ਵਾਅਦਾ ਕਰਿਆ, ਪੱਚੀ ਉਹਦੇ ਮਾਰੋ, ਤਾਂ ਪੱਚੀ ਉਹਦੇ ਛੱਡੀਆਂ।
ਹਾਂ। ਹਾਂ।
ਉਹ ਕਹਿੰਦਾ ਜੀ ਰੁਕੋ, ਹੁਣ ਸੱਦੋ ਖਜ਼ਾਨਚੀ, ਚੌਥਾ ਹਿੱਸਾ ਹੀ ਉਹਨੇ ਮੰਗਿਆ, ਪੱਚੀ ਉਹਦੇ ਮਾਰੋ।
ਹਾਂ। ਹਾਂ।
ਕਹਿੰਦਾ ਸੌ ਪੂਰਾ, ਆਪਦੇ ਤਾਂ ਇੱਕ ਵੀ ਨਹੀਂ ਵੱਜਿਆ।
ਹਾਂ, ਇਹ ਉਹਦੇ ਤਾਂ ਇੱਕ ਵੀ ਨਹੀਂ ਵੱਜਿਆ।
ਉਹ ਕਹਿੰਦਾ ਪਰ ਰਾਜਾ ਸਾਹਿਬ ਧੰਨਵਾਦ ਜੀ, ਕਹਿੰਦਾ ਇਹਨਾਂ ਨੇ ਮੰਗ ਲਿਆ ਸੀ ਸਾਰਾ।
ਹਾਂ।
ਰਾਜਾ ਕਹਿੰਦਾ ਗੱਲ ਬੜੀ ਸਿਆਣੀ ਕਰੀ ਯਾਰ ਤੂੰ, ਤੇਰੇ ਕੋਲੇ ਤਾਂ ਗੇਟਾਂ ਤੱਕ ਬਚਣਾ ਹੀ ਕੁਛ ਨਹੀਂ ਸੀ, ਮੰਗ ਹੀ ਬੜੀ ਸੋਹਣੀ ਮੰਗੀ।
ਹਾਂ। ਬਚਣਾ ਹੀ ਕੌਣ ਨਹੀਂ ਸੀਗਾ, ਸਹੀ। ਹਾਂ।
ਨਾਲੇ ਤਾਂ ਰਾਜੇ ਦਾ ਭ੍ਰਿਸ਼ਟਾਚਾਰ ਫੜਿਆ ਗਿਆ, ਸਾਰਾ ਜਿਹੜੇ ਭ੍ਰਿਸ਼ਟ ਸੀਗੇ ਲੋਕ ਸਾਰੇ ਫੜੇ ਗਏ ਹੈ।
ਹਾਂ। ਹਾਂ, ਭ੍ਰਿਸ਼ਟ ਸੰਤਰੀ ਸੀ, ਹਾਂ, ਸਹੀ ਗੱਲ ਹੈ, ਹਾਂ।
ਨਾਲੇ ਤਾਂ ਉਧਰੋਂ ਉਹਦਾ ਕੰਮ ਸਿੱਧਾ ਹੋ ਗਿਆ, ਨਾਲੇ ਉਹਨੇ ਮੁੜ ਕੇ ਦਿੱਤਾ ਇਨਾਮ ਬਈ ਚੋਟੀ ਦਾ।
ਹੂੰ। ਹੂੰ। ਹਾਂ, ਠੀਕ ਹੈ ਜੀ, ਹਾਂ, ਖੁਸ਼ੀ ਨਾਲ।
ਠੀਕ ਹੈ, ਨਾਲੇ ਉਹਨਾਂ ਨੂੰ ਵੇਖ ਕਿਸਾਨ ਜਾਂਦਾ ਕਹਿੰਦਾ ਲੈ ਭਾਈ ਤੁਹਾਨੂੰ ਮੈਂ ਜਿਹੜਾ ਮੰਗਿਆ ਸੀ ਵੰਡਤਾ, ਇਹ ਤਾਂ ਉਹਨੇ ਆਪਦੀ ਖੁਸ਼ੀ ਨਾਲ ਦਿੱਤਾ ਮੈਨੂੰ, ਮੈਂ ਤਾਂ ਉਹ ਲੈ ਕੇ ਚੱਲਿਆ ਜਿਹੜਾ ਆਪਾਂ ਮੰਗਿਆ ਸੀ ਉਹ ਤਾਂ ਤੁਹਾਨੂੰ ਦੇਤਾ ਮੈਂ।
ਵੰਡਤਾ। ਹਾਂ। ਇਹ ਮੇਰੀ ਮੰਗ ਨਹੀਂ ਗੀ, ਹਾਂ, ਸਹੀ ਗੱਲ ਹੈ ਜੀ, ਹਾਂ।
ਹੈਂ ਬੈਠੇ ਅੰਜੂ ਸਿੱਟੀ ਜਾਣ, ਕਹਿੰਦੇ ਸਹੁਰੇ ਦੇ ਮਰਵਾ ਗਿਆ ਜਾਂਦਾ ਜਾਂਦਾ ਹੈ। ਮੈਂ ਵੀ ਕਈ ਵਾਰੀ ਆਏ ਵੀ ਮੰਗ ਲੈਂਦਾ ਅਗਲਾ, ਵੀ ਮੰਗਣ ਲੱਗਿਆ ਜੇ ਕਿੱਡਾ ਦਿਮਾਗ ਤੋਂ ਕੰਮ ਲਿਆ ਉਹਨੇ, ਹਨਾ।
ਬਿਲਕੁਲ ਸਹੀ ਹੈ ਜੀ। ਹੂੰ। ਹੂੰ। ਸਹੀ ਗੱਲ ਆ ਜੀ।
ਉਹ ਕਹਿੰਦੇ ਨਾ ਵੀ ਜਿਵੇਂ ਅੱਜ ਕੱਲ ਆਪਣੇ ਜਿਵੇਂ ਹੁਣ ਧਰਮ 'ਚ ਵੀ ਆਪਾਂ ਕਹਿੰਦੇ ਆ ਵੀ ਆਏ ਆ ਨਾ, ਦੂਜਾ ਗੈਰ ਧਰਮ ਨਾ ਆ ਜਾਏ। ਜਿਵੇਂ ਹੁਣ ਆ ਬਾਬੇ ਆ ਬਾਗੇਸ਼ਵਰ ਧਾਮ ਦੂਜੇ, ਉਹ ਕਹਿਣਗੇ ਸਾਨੂੰ ਦੇ ਦਿਓ ਪੰਦਰਾਂ ਮਿੰਟ, ਐਂ ਕਰ ਦਿਆਂਗੇ ਅਸੀਂ, ਹਿੰਦੂ ਇਕੱਠੇ ਕਰ ਲਾਂਗੇ, ਅਸੀਂ ਫਲਾਨਾ ਕਰ ਲਾਂਗੇ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਇਹ ਯਾਰ ਬਹੁਤ ਗਲਤ ਗੱਲ ਹੈ। ਇਹਨਾਂ ਦੇ ਐਂ ਦੇਵੀ ਦੇਵਤੇ ਖੁਸ਼ ਥੋੜੀ ਇਹਨਾਂ ਤੇ, ਉਹ ਤਾਂ ਨਾਰਾਜ਼ ਹੈ ਇਹਨਾਂ ਤੇ ਵੀ ਤੁਸੀਂ ਯਾਰ ਉਹਨਾਂ ਦੀ ਬੇਇੱਜ਼ਤੀ ਕਰਵਾ ਰਹੇ ਹੋ, ਤੁਸੀਂ ਤੁਸੀਂ ਉਹਨਾਂ ਦਾ ਕੋਈ ਅਦਬ ਥੋੜੀ ਕਰਵਾ ਰਹੇ ਹੋ ਯਾਰ, ਹਨਾ, ਤੁਸੀਂ ਤਾਂ ਨਫ਼ਰਤ ਫੈਲਾ ਰਹੇ ਹੋ।
ਹਾਂਜੀ। ਹੂੰ। ਨਾਰਾਜ਼ ਆ, ਸਹੀ ਗੱਲ ਆ ਜੀ। ਹਾਂ। ਹੂੰ ਹੂੰ, ਸਹੀ ਗੱਲ ਆ ਜੀ, ਦੂਜੇ ਧਰਮਾਂ ਪ੍ਰਤੀ।
ਹਾਂ, ਇਹ ਇੱਕ ਨਾ ਕਹਾਣੀ ਸੀ, ਉਹ ਕਹਿੰਦੇ ਨੇ ਇੱਕ ਐਂ ਕੇਰਾਂ ਤੂਫਾਨ ਆ ਗਿਆ, ਤੂਫਾਨ ਵੀ ਬਹੁਤ ਭਿਆਨਕ, ਤੇ ਮੰਦਰ 'ਚ ਜਿਹੜੇ ਲੋਕ ਆਏ ਵੇ ਸੀਗੇ ਪੁਜਾਰੀ ਕੋਲੇ, ਹਵਨ ਹੋ ਕੇ ਹਟੇ, ਪੂਜਾ ਹੋ ਕੇ, ਤੇ ਉਹ ਵਿਚਾਰੇ ਉੱਥੇ ਹੀ ਰੁਕ ਗਏ।
ਅੱਛਾ ਜੀ। ਅੱਛਾ ਜੀ। ਹਾਂ। ਅੱਛਾ ਜੀ।
ਤੇ ਹੁਣ ਕਿੱਧਰ ਜਾਣ, ਤੇ ਲੱਤਾਂ ਸਾਰਿਆਂ ਨੇ ਕੰਬੀ ਜਾਣ।
ਅੱਛਾ ਜੀ। ਹਾਂ।
ਪੁਜਾਰੀ ਅਰਦਾਸ ਕਰੇ, ਬਿੰਦੇ ਬਿੰਦੇ ਹੱਥ ਜੋੜੇ, ਵੀ ਰੁਕੇ, ਹਨਾ।
ਹਾਂ। ਹਾਂ, ਵੀ ਰੁਕੇ ਤੂਫਾਨ। ਹਾਂ।
ਇੰਨੇ ਨੂੰ ਤੂਫਾਨ ਦੇ ਵਿੱਚੋਂ ਇੱਕ ਜਨਾਨੀ ਆਈ, ਔਰਤ ਵਿਚਾਰੀ, ਬੁਰਕਾ ਪਾਇਆ, ਇਸਲਾਮ ਧਰਮ ਦੀ।
ਅੱਛਾ ਜੀ। ਹਾਂ।
ਤੇ ਉਹ ਜਦੋਂ ਆਈ ਤੇ ਉਹ ਕਹਿੰਦਾ ਵੀ ਪੁਜਾਰੀ ਤਾਂ ਅੱਗ ਬਬੂਲਾ ਹੋ ਗਿਆ ਵੇਖ ਵੀ ਦੂਜੇ ਧਰਮ ਦੀ ਕਿਵੇਂ ਆ ਗਈ।
ਹਾਂ। ਆ ਗਈ, ਹਾਂ ਮੰਦਰ।
ਉਹ ਕਹਿੰਦਾ ਰੁਕ ਚੜੇਲੇ, ਤੇਰੀ ਜੁਰਤ ਕਿਵੇਂ ਹੋਈ ਅੰਦਰ ਵੜਨ ਦੀ, ਤੂੰ ਸਾਡਾ ਧਰਮ ਭ੍ਰਸ਼ਟ ਕਰਦੀ ਐ, ਤੇ ਉੱਤੋਂ ਦਾ ਭਗਵਾਨ ਦੀ ਆਫਤ ਆਈ ਆ ਕੰਜਰਾ, ਹੈ ਤੂੰ ਸ਼ਰਨ ਦੇ।
ਹਾਂ। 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 ਹਾਂ ਹਾਂ, ਵੀ ਉਹ ਸ਼ਰਨ ਲੈਣ ਆ ਗਈ, ਹਾਂ।
ਕਹਿੰਦਾ ਤੂੰ ਕਿਵੇਂ ਵੜ ਗਈ ਐ, ਬਾਹਰ ਹੋ ਜਾ, ਦਫਾ ਹੋ ਜਾ।
ਹੂੰ। ਅੱਛਾ ਜੀ।
ਹੁਣ ਉਹਦਾ ਦਿਲ ਹੀ ਪੁੱਛਿਆ ਜਾਣਦਾ ਸੀ, ਤੂਫਾਨ ਚੋਂ ਮੋੜਤਾ ਹਨਾ, ਵਿਚਾਰੀ ਲੈ ਕੇ ਰੱਬ ਦਾ ਨਾਮ ਮੁੜ ਪਈ।
ਬਿਲਕੁਲ ਜੀ। ਹਾਂ।
ਉਹ ਕਹਿੰਦੇ ਗੇਟਾਂ 'ਚ ਹੀ ਗਈ ਆ, ਬਿਜਲੀ ਗਰਜੀ, ਪੂਜਾ ਵਾਲੀ ਥਾਂ ਤੇ ਹੀ ਆ ਡਿੱਗੀ, ਪੁਜਾਰੀ ਸੜ ਗਿਆ।
ਹਾਂ। ਹਾਂ। ਅੱਛਾ ਜੀ। ਹੈਂ। ਜਿੱਥੇ ਬੈਠੇ।
ਉਹੀ ਔਰਤ ਪਾਣੀ ਪਾਉਂਦੀ ਫਿਰੇ ਵਿਚਾਰੀ, ਲੈ ਕੇ ਰਜੜੀ ਜੰਗ ਵਾਲੀ ਬਾਲਟੀ ਬੁਝਾਉਂਦੀ ਫਿਰੇ, ਦੂਜੇ ਦਾ ਸੇਵਕ ਨੇੜੇ ਵੀ ਨਹੀਂ ਆਏ ਹੈਂ, ਪਰ ਪੁਜਾਰੀ ਜੀ ਚੱਲ ਬਸੇ।
ਅੱਛਾ ਜੀ। ਹਾਂ। ਨੇੜੇ ਨਹੀਂ ਆਏ, ਹਾਂ।
ਤੇ ਦੂਜੀ ਸੰਗਤ ਪੈਰੀਂ ਹੱਥ ਲਾਉਂਦੀ ਫਿਰੇ ਵੀ ਕਨੀ ਇਹੀ ਆ ਕੁਛ।
ਹਾਂ। ਇਹ ਹਾਂ, ਸਹੀ ਗੱਲ ਆ।
ਵੀ ਰੱਬ ਕਈ ਵਾਰੀ ਨਾ ਛਿੱਤਰ ਦੂਜੂ ਮਾਰ ਜਾਂਦਾ ਟੇਢੇ, ਇਹ ਕਰਕੇ ਰੱਬ ਤੋਂ ਡਰਨਾ ਚਾਹੀਦਾ ਹਨਾ।
ਪਤਾ ਹੀ ਹੈ। ਬਿਲਕੁਲ ਬਿਲਕੁਲ ਜੀ। ਹੂੰ ਹੂੰ।
ਜਿਵੇਂ ਹੁਣ ਆਪਣਾ ਗਿੱਪੀ ਦੀ ਫਿਲਮ ਬਾਰੇ ਆਪਾਂ ਕਿੰਤੂ ਪਰੰਤੂ ਕਰਦੇ ਹਾਂ, ਬਹੁਤ ਮਾੜੀ ਗੱਲ ਹੈ, ਉਹਨਾਂ ਦੇ ਬੱਚਿਆਂ ਦਾ ਵੀ ਹੌਸਲਾ ਟੁੱਟਦਾ ਹੈ।
ਹਾਂ, ਬਿਲਕੁਲ ਜੀ। ਹਾਂ।
ਜਿਨ੍ਹਾਂ ਨੇ ਆਪਾਂ ਆਪਣੇ ਮੁਲਕ 'ਚ ਰਹਿ ਕੇ ਵੀ ਸਿੱਖੀ ਨੂੰ ਆਪਾਂ ਨਹੀਂ ਨਿਭਾ ਸਕਦੇ, ਆਪਾਂ ਆਪਣੇ ਦੇਸ਼ 'ਚ ਰਹਿ ਕੇ, ਆਪਾਂ ਪੰਜਾਬ 'ਚ ਰਹਿ ਕੇ ਵੀ ਆਪਣੇ ਪੁੱਤਾਂ ਦੇ ਦਾੜੀ ਕੇਸ ਨਹੀਂ ਰਖਵਾ ਸਕੇ, ਉਹ ਬੰਦੇ ਨੇ ਕੈਨੇਡਾ 'ਚ ਰਹਿ ਕੇ ਵੀ ਆਪਦੇ ਜਵਾਕ ਗੁਰਸਿੱਖ ਬਣਾ ਕੇ ਰੱਖੇ।
ਹਾਂ। ਹਾਂ। ਸਹੀ ਗੱਲ ਆ ਜੀ। ਸਹੀ ਗੱਲ ਆ ਜੀ।
ਕਿੱਡੀ ਵੱਡੀ ਗੱਲ ਹੈ ਯਾਰ, ਕੈਨੇਡਾ ਦੇ ਵਿੱਚ ਰਹਿ ਕੇ ਡੇਢ ਸਾਲ ਆਪਣੇ ਬੇਟੇ ਨੂੰ ਗੱਤਕਾ ਸਿਖਾਇਆ, ਇਕੱਲੇ ਨੂੰ ਥੋੜੀ ਸਿਖਾਇਆ, ਦੂਜਿਆਂ ਨੂੰ ਵੀ ਨਾਲ ਟ੍ਰੇਨਿੰਗ ਤਾਂ ਦਵਾਈ ਆ ਉਹਨੇ।
ਹਾਂ, ਕੇਸਾਧਾਰੀ ਰੱਖੇ ਆ ਜੀ ਉਹਨੇ। ਦੂਜਿਆਂ ਨੂੰ ਵੀ, ਹਾਂ ਬਿਲਕੁਲ ਜੀ।
ਕਿੱਡੀ ਵੱਡੀ ਗੱਲ ਹੈ, ਉੱਤੋਂ ਕਿੱਡੀ ਬਿਪਤਾ, ਕਿਸੇ ਨੇ ਹਾਅ ਦਾ ਨਾਰਾ ਮਾਰਿਆ ਉਹਨੂੰ, ਉਹਤੇ ਗੋਲੀਆਂ ਚੱਲੀਆਂ, ਉਹਨੂੰ ਧਮਕੀਆਂ ਆਈਆਂ, ਕਿਸੇ ਨੇ ਵੀ ਕੋਈ ਖੜਿਆ ਉਹਦੇ ਨਾਲ?
ਕਿੱਡੀ ਵੱਡੀ ਗੱਲ ਆ ਜੀ। ਊਹੂੰ, ਬਿਲਕੁਲ ਨਹੀਂ। ਨਾ ਜੀ ਨਾ, ਬਿਲਕੁਲ ਨਹੀਂ।
ਇਕੱਲਾ ਹੀ ਹੈ ਨਾ ਵਿਚਾਰਾ ਖੜਾ, ਠੀਕ ਹੈ, ਕਿਸੇ ਨੇ ਕੋਈ ਹਾਅ ਦਾ ਨਾਰਾ ਨਹੀਂ ਮਾਰਿਆ ਯਾਰ।
ਹਾਂ, ਸਹੀ ਗੱਲ ਹੈ ਜੀ, ਹਾਂ। ਕੋਈ ਬਿਲਕੁਲ ਨਹੀਂ ਜੀ, ਕਦੇ ਵੀ ਨਹੀਂ।
ਜਿੱਥੇ ਤਾਂ ਦੁੱਖ ਆ ਉੱਥੇ ਤਾਂ ਅਸੀਂ ਖੜਦੇ ਨਹੀਂ ਸਾਡੇ ਬੰਦਿਆਂ ਨਾਲ, ਹੈਨਾ।
ਖੜਦੇ ਨਹੀਂ, ਹਾਂ ਹਾਂ।
ਉਹਨੇ ਫੇਰ ਵੀ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ, ਉਹਨੇ ਸਿੱਖ ਧਰਮ ਨੂੰ ਪ੍ਰਮੋਟ ਕਰਨ ਲਈ ਉਹਨੇ ਫਿਲਮ ਬਣਾਈ, ਕਿੰਨਾ ਪੈਸਾ ਲਾਇਆ, ਅਸੀਂ ਮਿੰਟ 'ਚ ਪੋਸਟਰ ਚੱਕ ਤੇ ਯਾਰ।
ਫਿਲਮ ਬਣਾਈ, ਹਾਂ। ਹੂੰ।
ਇਹ ਚੀਜ਼ਾਂ ਵੀ ਦੇਖੋ, ਮਿਹਨਤ ਵੀ ਦੇਖੋ।
ਮੁਰਦਾ ਵਾ, ਸਹੀ ਗੱਲ ਆ ਜੀ।
ਕਹਿੰਦੇ ਉਹਨਾਂ ਨੇ ਦ- ਨਕਲੀ ਦਾੜੀਆਂ ਲਾ ਕੇ ਕਲਾਕਾਰ ਆ ਜੀ ਕੋਈ ਵੀ।
ਉਹ ਕਲਾਕਾਰ ਹੈ, ਉਹ ਕੱਲ੍ਹ ਨੂੰ ਉਹਨੂੰ ਮੁਸਲਮਾਨ ਵੀ ਬਣਨਾ ਪੈ ਸਕਦਾ, ਉਹਨੂੰ ਬੋਦੀ ਵਾਲਾ ਵੀ ਬਣਨਾ ਪੈ ਸਕਦਾ, ਉਹਨੇ ਖਬਰ ਕਿਹੜੀਆਂ ਕਿਹੜੀਆਂ ਨਕਲਾਂ ਕਰਨੀਆਂ।
ਬਿਲਕੁਲ ਜੀ। ਹਾਂ ਹਾਂਜੀ। ਬਿਲਕੁਲ ਜੀ, ਉਹਨੇ ਤਾਂ ਦੁਨੀਆ ਦੇ ਰੰਗ ਪੇਸ਼ ਕਰਨੇ ਵੱਖੋ ਵੱਖਰੇ।
ਠੀਕ ਹੈ, ਪੇਸ਼ ਕਰਨੀ, ਇਹ ਤਾਂ ਕਲਾ ਹੈ।
ਹਾਂ, ਕਲਾ ਹੈ ਜੀ।
ਉਹਨੇ ਇਸ ਕਲਾ ਨੂੰ ਆਪਣਾ ਉਹਨੇ ਬਿਜ਼ਨਸ ਬਣਾਇਆ।
ਹਾਂ ਹਾਂ,
ਠੀਕ ਹੈ, ਹੁਣ ਬਿਜ਼ਨਸ ਦੇ ਵਿੱਚ ਥੋੜੀ ਘਾਟਾ ਖਾ ਲੂ ਬੰਦਾ ਯਾਰ।
ਸਹੀ ਗੱਲ ਆ ਜੀ। ਜੇ ਹੁਣ ਚੰਗੀ ਚੀਜ਼, ਹਾਂ ਸਹੀ ਗੱਲ ਆ ਜੀ।
ਕਿਵੇਂ ਕਿਵੇਂ ਪਹੁੰਚਿਆ ਯਾਰ ਵਿਚਾਰਾ ਉੱਥੇ, ਉਹ ਉਹਦੇ ਘਰ ਵਾਲੀ ਦਾ ਕਿੱਡਾ ਯੋਗਦਾਨ ਹੈ, ਕਿਵੇਂ ਵਿਚਾਰੇ ਨੇ ਬਾਹਰ ਜਾ ਕੇ ਮਿਹਨਤਾਂ ਕਰਕੇ ਗਾਣਾ ਕੱਢਿਆ ਸੀ, ਭਾਂਡੇ ਧੋ ਧੋ ਹੋਟਲਾਂ 'ਚ ਫੇਰ ਚੱਲਿਆ।
ਹਾਂ, ਬਿਲਕੁਲ ਜੀ। ਹਾਂ ਹਾਂ,
ਸਾਰੇ ਹੀ ਆਏ ਆ,
ਸਾਰੇ ਹੀ ਬਹੁਤ ਆ ਜੀ, ਬਹੁਤ ਕਲਾਕਾਰ ਹੀ ਆ ਜੀ।
ਆ ਬਹੁਤ ਕੀ ਸਾਰੇ ਹੀ ਆਏ ਆ। ਦੂਜਾ ਕਿਹੜਾ ਵਰਮਾ,
ਹਾਂ, ਪਰਮੀਸ਼ ਵਰਮਾ।
ਪਰਮੀਸ਼ ਵਰਮਾ, ਇਹ ਵੀ ਵਿਚਾਰਾ ਉੱਥੋਂ ਹੀ ਆਏ ਗਾਣਾ ਕੱਢਿਆ ਹੈ।
ਇਹ ਵੀ, ਹਾਂ ਸਹੀ ਗੱਲ ਆ ਜੀ, ਬਹੁਤ ਥੱਲੋਂ ਉੱਠੇ। ਹਾਂ ਹਾਂ, ਬਹੁਤ ਬਹੁਤ ਸਹੀ ਗੱਲ ਆ ਜੀ।
ਦਲਜੀਤ ਵਰਗੇ ਆ, ਸਾਰੇ ਹੀ ਆਏ ਕੱਢ ਕੇ ਆਇਆ, ਸਿੱਧੂ ਵੀ ਉੱਥੋਂ ਹੀ ਆਇਆ।
ਹਾਂ, ਸਹੀ ਗੱਲ ਆ ਬਾਬਾ ਜੀ।
ਠੀਕ ਹੈ ਯਾਰ, ਉਦੋਂ ਬੰਦਾ ਮੈਂ ਵੇਖਿਆ, ਮੈਂ ਇਹ ਇਹ ਫੀਲਡ 'ਚ ਵਿਚਰਦਾ, ਮੈਂ ਵੀ ਨਾ ਜਿਹੜੇ ਵਿਚਾਰੇ ਕਲਾਕਾਰ ਛੋਟੇ ਆ, ਪੈਸੇ ਹੈ ਨਹੀਂ, ਗਾਣਾ ਕਰਦੇ ਆ ਹਨਾ, ਬੜੇ ਔਖੇ ਆ।
ਹਾਂ ਹਾਂ ਹਾਂਜੀ। ਹੂੰ
ਜਾਂ ਮੈਂ ਗਾਮੇ ਕੋਲੇ ਬੈਠੇ ਵੇਂਹਦਾ ਹੁੰਦਾ ਸੀ, ਕਲਾਕਾਰ ਆਉਂਦੇ ਹੁੰਦੇ ਸੀ, ਬਾਈ ਮੇਰਾ ਗਾਣਾ ਕਰਾ ਦੇ ਬਾਈ ਹਨਾ, ਪਰ ਉਹਨਾਂ ਤੋਂ ਪੈਸੇ ਨਹੀਂ ਇਕੱਠੇ ਹੁੰਦੇ ਸੀ।
ਹੂੰ। ਹਾਂਜੀ,
ਤੇ ਪਰ ਪੈਸੇ ਲਾ ਕੇ ਗਾਣਾ ਨਾ ਚੱਲਣਾ, ਫਿਰ ਦੇਖੋ ਯਾਰ ਕਿੱਡੀ ਕਿਸਮਤ ਡਾਊਨ ਬੰਦੇ ਦੀ ਹੈਂ।
ਸਹੀ ਗੱਲ ਆ ਜੀ। ਹਾਂ
ਹੁਣ ਪਿੱਛੇ ਜੇ ਆਪਾਂ ਫਿਲਮਾਂ ਕਰੀਆਂ, ਉਹ ਨਹੀਂ ਚੱਲੀਆਂ, ਆਪਣਾ ਖਰਚਾ ਹੋ ਗਿਆ ਕਿੰਨਾ ਯਾਰ, ਆਪਾਂ ਕਿੰਨੇ ਥੱਲੇ ਲੱਗੇ ਯਾਰ ਹਨਾ।
ਹਾਂ
ਕਿਉਂਕਿ ਯਾਰ ਜਿਹੜੀ ਬੰਦਾ ਮਿਹਨਤ ਕਰਦਾ ਨਾ, ਉਹ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ,
ਹਰ ਬੰਦਾ ਆਪੋ ਆਪਣੇ ਹਿਸਾਬ ਨਾਲ ਪੂਰਾ ਜ਼ੋਰ ਲਾਉਂਦਾ।
ਬਿਲਕੁਲ ਜੀ।
ਤੇ ਜੇ ਅੱਜ ਉਹਨਾਂ ਕੋਲੇ ਚਾਰ ਪੈਸੇ ਆ ਤਾਂ ਉਹਨਾਂ ਦੀ ਮਿਹਨਤ ਦੀ ਬਦੌਲਤ ਆ।
ਮਿਹਨਤ ਦੀ ਬਦੌਲਤ ਆ, ਸਹੀ ਗੱਲ ਆ ਜੀ।
ਤੇ ਫੇਰ ਵੀ ਉਹ ਸੇਵਾ ਵੀ ਕਰ ਰਹੇ ਅੰਡਰਗਰਾਉਂਡ।
ਸੇਵਾ, ਹਾਂ
ਜਿਵੇਂ ਹੁਣ ਸਿੱਧੂ ਮੂਸੇ ਵਾਲਾ ਕਿੰਨਾ ਲੋਕਾਂ ਦਾ ਭਲਾ ਕਰਦਾ ਸੀ, ਉਹ ਪਤਾ ਸਾਹਮਣੇ ਨਹੀਂ ਆਉਂਦਾ ਸੀ,
ਸਹੀ ਗੱਲ ਆ ਬਾਬਾ ਜੀ, ਸਾਹਮਣੇ ਨਹੀਂ ਸੀ ਆਉਂਦਾ। ਬਹੁਤ ਕਲਾਕਾਰ ਹੈਗੇ ਆ ਜੀ ਇਹੋ ਜਿਹੇ।
ਲੋਕ ਦਿਖਾਵਾ ਨਹੀਂ ਸੀ, ਲੋਕ ਦਿਖਾਵਾ ਨਹੀਂ ਸੀ, ਸਿੱਧੀ ਸੇਵਾ ਸੀ।
ਹਾਂ, ਬਹੁਤ ਕਲਾਕਾਰ ਡੋਨੇਟ ਕਰਦੇ ਆ ਜੀ, ਬਹੁਤ ਆਪਦੀ ਜਾਇਦਾਦ ਆ ਨਾ।
ਜਿਵੇਂ ਹੁਣ ਆਪਾਂ ਨੇੜੇ ਨਹੀਂ ਜਾਂਦੇ, ਆਪਾਂ ਚੰਦਾਂ ਵਾਲੇ ਸੰਤਾਂ ਦੇ ਨੇੜੇ ਗਏ, ਆਪਾਂ ਨੂੰ ਪਤਾ ਲੱਗ ਗਿਆ ਸੰਤ ਕਿੰਨੀ ਸੇਵਾ ਕਰਦੇ ਆ।
ਹਾਂ, ਸਹੀ ਗੱਲ ਆ ਜੀ।
ਉਹਨਾਂ ਨੇ ਕਦੇ ਲੋਕਾਂ ਦੇ ਸਾਹਮਣੇ ਕਰਿਆ, ਕਦੇ ਵੀਡੀਓ ਦਿਖਾਈ ਉਹਨਾਂ ਨੇ, ਕਦੇ ਵੀਡੀਓ ਪਾਈ ਉਹਨਾਂ ਨੇ, ਸਿਰਫ ਅੰਡਰਗਰਾਉਂਡ ਰਹਿ ਕੇ ਸੇਵਾ ਕਰ ਰਹੇ ਆ।
ਹਾਂ, ਨਾ ਜੀ ਬਿਲਕੁਲ ਨਾ, ਬਿਲਕੁਲ ਨਹੀਂ ਜੀ। ਹਾਂ, ਸਹੀ ਗੱਲ ਹੈ।
ਹੈਂ, ਚੰਦ ਪੁਰਾਣੇ ਸੰਤ ਹੈ ਜੀ, ਗੁਰਦੁਆਰਾ ਸਾਹਿਬ ਬਣਿਆ ਹੋਇਆ ਮੋਗਾ ਤੇ ਬਾਘਾ ਪੁਰਾਣਾ ਰੋਡ ਤੇ, ਤੇ ਉੱਥੇ ਹੁਣ ਮੈਂ ਮੈਨੂੰ ਪਤਾ ਵੀ ਕਿੰਨੀ ਸੇਵਾ ਕਰਦੇ ਆ, ਅਸੀਂ ਨੇੜੇ ਜਾ ਕੇ ਦੇਖ ਕੇ ਆਏ ਹਾਂ, ਪਰ ਉਹਨਾਂ ਨੇ ਕਦੇ ਵੀਡੀਓ ਨਹੀਂ ਪਾਈ।
ਹਾਂ ਹਾਂ ਹਾਂ, ਸਹੀ ਗੱਲ ਆ ਜੀ।
ਉਹਨਾਂ ਦਾ ਬੇਟਾ ਰਾਣਾ ਆਪ ਕੰਮ ਕਰਦਾ ਸਾਰੇ।
ਹਾਂ, ਸਹੀ ਗੱਲ ਆ ਜੀ।
ਜੇ ਕੋਈ ਵੀ ਉਹਨਾਂ ਦੇ ਬਰਸੀ ਹੈ, ਕੋਈ ਵੀ ਉਹਨਾਂ ਦੇ ਮੌਕਾ, ਕੋਈ ਸਮਾਗਮ ਹੈ, ਕੋਈ ਪੋਸਟਰ ਲਾਉਣੇ ਆ, ਮੁੰਡਾ ਆਪ ਲਾਉਂਦਾ, ਮੁੰਡੇ ਨੂੰ ਸਾਰੇ ਕੰਮ ਕਰਦਾ।
ਆਪ ਲਾਉਂਦਾ, ਸਹੀ ਗੱਲ ਆ ਜੀ। ਨਹੀਂ ਅਗਲਾ ਕਹਿੰਦਾ ਮੈਂ ਤਾਂ ਬਾਬੇ ਦਾ ਮੁੰਡਾ ਹਨਾ।
ਹਾਂ, ਘੋੜੀਆਂ ਦੀ ਸੇਵਾ ਕਰਦਾ, ਸੰਗਤ ਦੀ ਸੇਵਾ ਕਰਦਾ, ਕੋਈ ਉਹਨੂੰ ਬਾਬੇ ਦੇ ਮੁੰਡੇ ਤੱਕ ਨਹੀਂ, ਕੋਈ ਸੰਤਾਂ ਨੂੰ ਇਹ ਨਹੀਂ ਵੀ ਤੂੰ ਮੇਰਾ ਮੁੰਡਾ ਭਾਈ ਤੂੰ ਟੌਰ ਨਾ ਰਹਿ, ਨਾ ਸੇਵਾ ਕਰੋ ਪੁੱਤ, ਕਹਿੰਦਾ ਆਪਾਂ ਨੂੰ ਮੌਕਾ ਮਿਲਿਆ।
ਹਾਂ, ਸਹੀ ਗੱਲ ਆ ਜੀ। ਬਿਲਕੁਲ। ਹਾਂ, ਹੂੰ, ਸੇਵਾ ਕਰੋ। ਹਾਂ, ਹੂੰ,
ਮੈਂ ਮੰਨ ਗਿਆ ਯਾਰ ਨੇੜੇ ਜਾ ਕੇ, ਯਾਰ ਬੰਦੇ ਨੂੰ ਕੋਲੇ ਜਾ ਕੇ ਵੇਖੀਏ ਨਾ ਗੱਲ ਹੋਰ ਨਿਕਲਦੀ, ਜਦੋਂ ਬਾਹਰੋਂ ਵੇਖਦੇ ਆ ਨਾ ਗੱਲ ਹੋਰ ਹੁੰਦੀ ਹੈ।
ਬਿਲਕੁਲ ਜੀ, ਸਹੀ ਗੱਲ ਆ। ਹੋਰ ਹੁੰਦੀ ਆ, ਸਹੀ ਗੱਲ ਆ ਜੀ।
ਤੋ ਇਸ ਕਰਕੇ ਯਾਰ ਆਪਾਂ ਵੀ ਸਾਰੀਆਂ ਚੀਜ਼ਾਂ ਨੂੰ ਨਾ ਰੀਅਲਟੀ 'ਚ ਲਿਆ ਕਰੀਏ, ਫੇਰ ਹੀ ਫਾਇਦਾ।
ਸਹੀ ਗੱਲ ਆ ਜੀ।
ਠੀਕ ਹੈ ਜੀ।
ਹਾਂ ਬਿਲਕੁਲ ਬਾਬਾ ਜੀ। ਹਾਂ
ਜੇ ਫੇਰ ਵੀ ਤੁਹਾਨੂੰ ਕੋਈ ਲੱਗੇ ਕੋਈ ਉੱਚੀ ਨੀਵੀਂ ਗੱਲ ਬੋਲੀ ਗਈ ਤਾਂ ਮਾਫੀ ਚਾਹੁੰਦੇ ਆ ਨਾ, ਵੀ ਕਿਉਂਕਿ ਕਿਸੇ ਲਈ ਤਾਂ ਯਾਰ ਗੱਲ ਮਾੜੀ ਵੀ ਹੋਊਗੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਦੱਬ ਕੇ, ਜੇ ਕੋਈ ਨਾਮ ਵਾਲਾ ਭਾਈ ਹੋਵੇ ਤਾਂ, ਹਨਾ।
ਹਾਂਜੀ। ਹਾਂਜੀ।
ਜੇ ਦਿੱਲੀ ਵਾਲਿਆਂ ਨੂੰ, ਮੋਦੀ ਵਰਗੇ ਨੂੰ ਨਾਮ ਇਹੋ ਜਿਹਾ ਦਵਾਇਆ ਜਾਵੇ, ਅਮਿਤ ਸ਼ਾਹ ਨੂੰ ਤੇ ਉਹਨਾਂ ਨੂੰ, ਹਨਾ, ਉਹਨਾਂ ਦਾ ਛੇਤਰ ਪੰਜ ਪੰਜ ਹੀ ਬਹੁਤ ਆ ਮੇਰੇ ਸਾਲੇ, ਪੰਜਾਂ ਨਾਲ ਹੀ ਕੰਨ ਹੋ ਜਾਣਗੇ ਗੋਲ ਗੱਪਿਆਂ ਵਰਗੇ।
ਹਾਂ, ਸਹੀ ਗੱਲ ਹੈ ਜੀ। ਹਾਂ।
ਉਹਦੇ ਅਹਿਮਦ ਸਾਹਿਬ ਤਾਂ ਮੇਰੇ ਹਿਸਾਬ ਨਾਲ ਤਿੰਨ ਚਾਰ ਹੀ ਮਾਰੇ ਸਾਲਾ ਰਿੱਛ ਵਰਗਾ ਲੱਗੂ, ਹਨਾ।
ਹਾਂ।
ਬਾਕੀ ਦੂਜਿਆਂ ਨੂੰ ਰਾਜਨਾਥ ਵਰਗਿਆਂ ਨੂੰ ਦੇ ਦਿਆਂਗੇ, ਐਵੇਂ ਜਕਾਰੇ ਛੜਾਈ ਜਾਂਦਾ ਹੁੰਦਾ। ਹੁਣ ਮੁੜ ਕੇ ਬੜੇ ਯਾਦ ਆਉਂਦੇ ਜਕਾਰੇ ਇਹਨਾਂ ਦੇ ਜਦੋਂ ਭੀੜ ਪੈਂਦੀ ਹੈ।
ਹਾਂ, ਥੱਲੇ ਤੱਕ ਅਧਿਕਾਰੀ ਸਾਰੇ ਭ੍ਰਿਸ਼ਟਾਚਾਰੀ ਹੈ ਜੀ।
ਹਾਂ, ਸਭ ਥੱਲੇ ਤੱਕ ਸਭ ਨੂੰ ਹਿੱਸਾ ਹੀ ਦੇਣਾ, ਦੋ ਦੋ ਹੀ ਆਉਣੇ ਇਹਨਾਂ ਨੂੰ ਤਾਂ।
ਹਾਂ।
ਦੋ ਸੌ ਮੰਗਣਾ ਪਊ, ਤਿੰਨ ਸੌ ਮੇਰੇ ਹਿਸਾਬ ਨਾਲ।
ਹਾਂ।
ਠੀਕ ਹੈ ਜੀ, ਦੱਬ ਕੇ ਸ਼ੇਅਰ ਕਰੋ ਵੀਡੀਓ ਨੂੰ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।